1991 ਦੇ ਵਿੱਚ ਇੱਕ ਫਿਲਮ ਆਈ ਸੀ Jatt Jeona Morh। ਉਹ ਇੱਕ ਅਜਿਹੀ ਫਿਲਮ ਸੀ ਵੀ ਜਿੰਨੀਆਂ ਵੀ ਪਹਿਲਾਂ ਪੰਜਾਬੀ ਫਿਲਮਾਂ ਆਈਆਂ ਸੀ, ਸਾਰੀਆਂ ਫਿਲਮਾਂ ਦਾ ਰਿਕਾਰਡ ਤੋੜਤਾ ਸੀ ਤੇ Gaggu gill ਰਾਤੋਂ ਰਾਤ ਇੰਨਾ ਜ਼ਿਆਦਾ ਮਸ਼ਹੂਰ ਹੋ ਗਿਆ ਸੀ, ਪੰਜਾਬ ਛੱਡੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ Gaggu gill ਦੀ ਪੂਰੀ ਚੜ੍ਹਤ ਹੋ ਗਈ ਸੀ। ਪਤਾ ਲੱਗ ਗਿਆ ਸੀ ਵੀ ਮਾਣੀ ਖੇੜੇ ਦਾ ਇੱਕ ਐਕਟਰ ਉੱਠਿਆ ਜਿਹੜਾ ਬਹੁਤ ਜ਼ਿਆਦਾ ਕਮਾਲ ਦਾ ਐਕਟਰ ਹੈ, ਪੂਰੀ ਦਮਦਾਰ ਉਸਦੀ ਆਵਾਜ਼ ਹੈ। 1991 ਦੇ ਵਿੱਚ Jatt Jeona Morh ਫਿਲਮ ਦੀ ਗੱਲ ਕਰਦੇ ਹਾਂ ਆਪਾਂ। ਤੇ ਦੋਸਤੋ ਉਸ ਦੇ ਵਿੱਚ ਇੱਕ ਹੋਰ ਕਰੈਕਟਰ ਸੀਗਾ ਕਿਸ਼ਨੇ ਮੌੜ ਦਾ, ਹੈ ਨਾ। ਬੜੇ ਲੋਕਾਂ ਨੇ ਉਹ ਕਰੈਕਟਰ ਜਿਹੜਾ ਪਸੰਦ ਕੀਤਾ ਸੀ ਉਸ ਵੇਲੇ, ਪਰ ਹੁਣ ਉਹ ਕਰੈਕਟਰ ਗਿਆ ਕਿੱਥੇ, ਦੁਬਾਰੇ ਉਸ ਬੰਦੇ ਦੀਆਂ ਕੋਈ ਫਿਲਮਾਂ ਆਈਆਂ ਜਾਂ ਨਹੀਂ ਆਈਆਂ, ਉਹਦੇ ਬਾਰੇ ਆਪਾਂ ਜਿਹੜੀ ਚਰਚਾ ਕਰਾਂਗੇ। ਤਾਂ ਦੋਸਤੋ ਜਿਹੜਾ ਕਿਸ਼ਨਾ ਮੌੜ ਸੀ ਉਸ ਦਾ ਜਿਹੜਾ ਅਸਲੀ ਨਾਮ ਸੀ ਉਹ rupinder gill ਸੀਗਾ। ਉਹ Gaggu gill ਦਾ ਹੀ ਜਿਹੜਾ ਸਕਾ ਭਰਾ ਸੀਗਾ। ਇਸ ਤੋਂ ਪਹਿਲਾਂ ਵੀ ਉਸਦੀਆਂ ਕਈ ਫਿਲਮਾਂ ਆਈਆਂ ਸੀ, ਪਰ ਕਿਸ਼ਨੇ ਮੌੜ ਦੇ ਜਿਹੜੇ ਰੋਲ ਦੇ ਵਿੱਚ ਉਹ ਜ਼ਿਆਦਾ ਹਿੱਟ ਹੋਇਆ ਸੀ। ਜਦੋਂ Gaggu gill ਨੇ ਪਹਿਲੀ ਫਿਲਮ ਬਣਾਈ ਸੀ 1983 ਦੇ ਵਿੱਚ ਪੁੱਤ ਜੱਟਾਂ ਦੇ, Gaggu gill ਦਾ ਇੱਕ ਛੋਟਾ ਜਿਹਾ ਰੋਲ ਸੀ ਉਹਦੇ ਵਿੱਚ ਕੁੱਤੇ ਲੜਾਉਣ ਦਾ, ਹੈ ਨਾ। ਉਹ ਰੋਲ ਤੇ Gaggu gill ਨੇ ਜਿੱਦ ਕਰ ਲਈ ਸੀਗੀ ਵੀ ਇਸ ਫਿਲਮ ਦੇ ਵਿੱਚ ਜਿਹੜਾ ਮੈਨੂੰ ਰੋਲ ਦਿਓ, ਕਿਉਂਕਿ ਜਿਹੜੀ ਪੁੱਤ ਜੱਟਾਂ ਦੇ ਫਿਲਮ ਬਣੀ ਸੀ Gaggu gill ਦੇ ਭਰਾ ਹੋਰ ਜੋ ਵੱਡਾ ਭਰਾ ਸੀ Gaggu gill ਦਾ ਦਵਿੰਦਰ ਸਿੰਘ ਗਿੱਲ, ਉਹੀ ਬਣਾ ਰਹੇ ਸੀ। ਦਵਿੰਦਰ ਸਿੰਘ ਗਿੱਲ ਦਾ ਇੱਕ ਬਹੁਤ ਕਰੀਬੀ ਦੋਸਤ ਸੀਗਾ ਬਲਵਿੰਦਰ ਸਿੰਘ ਖੋਸਾ, ਜਿਹੜਾ ਡਾਇਰੈਕਟਰ ਕਹਿ ਦਈਏ ਨਾ ਆਪਾਂ ਵੀ ਪ੍ਰੋਡਿਊਸਰ ਕਹਿ ਦਈਏ, ਉਹਨਾਂ ਨੇ ਜਿਹੜੀ ਪੁੱਤ ਜੱਟਾਂ ਦੇ ਫਿਲਮ ਬਣਾਈ ਸੀਗੀ। ਫਿਰ ਪੁੱਤ ਜੱਟਾਂ ਦੇ ਫਿਲਮ ਹੈ ਜਿਹੜੀ ਉਹ ਸਟਾਰਟ ਹੋਈ ਸੀ, ਉਹਦੇ ਵਿੱਚ Gaggu gill ਨੂੰ ਜਿਹੜਾ ਰੋਲ ਮਿਲਿਆ ਸੀ ਕੁੱਤੇ ਲੜਾਉਣ ਦਾ, ਹੈ ਨਾ। ਤੇ ਉਦੋਂ rupinder gill ਜੋ Gaggu gill ਦਾ ਭਰਾ ਕਿਸ਼ਨਾ ਮੌੜ ਬਣਿਆ ਸੀ ਮੌੜ ਫਿਲਮ Jatt Jeona Morh ਫਿਲਮ ਦੇ ਵਿੱਚ, ਉਸਨੇ ਬਹੁਤ ਵਧੀਆ ਸਾਥ ਦਿੱਤਾ ਸੀ। ਉਹ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਇੱਕ ਪਾਸੇ ਸ਼ਤਰੂਘਨ ਸਿਨਹਾ ਖੜੇ ਨੇ, ਇੱਕ ਪਾਸੇ ਜਿਹੜਾ Gaggu gill ਤੇ ਇੱਕ ਪਾਸੇ ਜਿਹੜਾ ਨਾਲ ਹੀ rupinder gill ਖੜਿਆ ਤੇ ਇੱਕ ਦਵਿੰਦਰ ਗਿੱਲ ਪੱਗ ਵਾਲਾ ਜਿਹੜਾ ਤੁਸੀਂ ਵੇਖ ਰਹੇ ਹੋ, ਦਵਿੰਦਰ ਗਿੱਲ Gaggu gill ਦੇ ਵੱਡੇ ਭਰਾ ਸਾਹਿਬ ਨੇ। ਵੈਸੇ ਤਾਂ Gaggu gill ਹੋਰ ਚਾਰ ਭਰਾ ਨੇ, ਸਭ ਤੋਂ ਵੱਡਾ ਜਿਹੜਾ ਭੁਪਿੰਦਰ ਗਿੱਲ, ਉਸ ਤੋਂ ਛੋਟਾ ਦਵਿੰਦਰ ਗਿੱਲ, ਫਿਰ ਜਿਹੜਾ rupinder gill, ਉਸ ਤੋਂ ਸਭ ਤੋਂ ਛੋਟੇ ਨੇ ਜਿਹੜੇ ਉਹ Gaggu gill ਸਾਹਿਬ ਨੇ। ਵੈਸੇ ਅਸਲੀ ਨਾਮ ਜਿਹੜਾ Gaggu gill ਹੈ ਉਹ ਕੁਲਵਿੰਦਰ ਸਿੰਘ ਆ, ਪਰ Gaggu gill ਦੇ ਨਾਮ ਨਾਲ ਮਸ਼ਹੂਰ ਹੋਏ ਨੇ, ਹਨਾ। ਤਾਂ ਉਸ ਪੁੱਤ ਜੱਟਾਂ ਦੇ ਫਿਲਮ ਵੇਲੇ ਜਿਹੜੇ ਵੱਡੇ ਵੱਡੇ ਐਕਟਰ ਆ Gaggu gill ਦੇ ਪਿੰਡ ਆਏ ਸੀਗੇ। ਧਰਮਿੰਦਰ ਦੀ ਗੱਲ ਕਰੀਏ, ਸ਼ਤਰੂਘਨ ਸਿਨਹਾ ਦੀ ਗੱਲ ਕਰੀਏ ਤੇ ਇੱਕ ਹੋਰ ਸੀ ਪ੍ਰਕਾਸ਼ ਗਿੱਲ ਦੀ ਗੱਲ ਕਰੀਏ, ਹੈ ਨਾ ਆਪਾਂ, ਉਹ ਵੀ ਜਿਹੜਾ ਕਾਫੀ ਫੇਮਸ ਹੋਇਆ ਸੀ ਨਾ। ਤਾਂ ਦੋਸਤੋ ਉੱਥੋਂ rupinder gill ਜਿਹੜਾ ਆਪਾਂ ਕਹਿੰਦੇ ਪਹਿਲੀ ਵਾਰੀ ਸੋਸ਼ਲ ਮੀਡੀਆ ਤੇ ਆਇਆ ਸੀਗਾ, ਪਹਿਲੀ ਵਾਰੀ ਤਸਵੀਰਾਂ rupinder gill ਦੀਆਂ ਵਾਇਰਲ ਹੋਈਆਂ ਸੀ ਜੋ ਜੱਟ ਜਿਉਣੇ ਮੌੜ ਦੇ ਵਿੱਚ ਕਿਸ਼ਨਾ ਬਣਿਆ ਸੀ, ਆਪਾਂ ਉਹਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਫਿਲਮ ਆਈ ਸੀ 1991 ਦੇ ਵਿੱਚ ਦਿਲ ਦਾ ਮਾਮਲਾ। ਇਹ ਫਿਲਮ ਵੀ ਜਿਹੜੀ Gaggu gill ਦੀ ਸੀਗੀ, ਇਸ ਦੇ ਵਿੱਚ ਜਿਹੜਾ Gaggu gill ਦੇ ਪਿਤਾ ਦਾ ਰੋਲ ਕਰਿਆ ਸੀ rupinder gill ਨੇ, Gaggu gill ਦੇ ਸਕੇ ਭਰਾ ਨੇ। ਤੇ ਇੱਕ ਫਿਲਮ ਤੁਸੀਂ ਵੇਖੀ ਹੋਣੀ Gaggu gill ਦੀ ਮਿਰਜ਼ਾ ਜੱਟ। ਮਿਰਜ਼ਾ ਜੱਟ ਦੇ ਵਿੱਚ ਵੀ ਜਿਹੜਾ Gaggu gill ਦਾ ਭਰਾ rupinder gill ਹੈਗਾ ਸੀਗਾ।
ਫਿਰ ਜਿਹੜੀ Jatt Jeona Morh ਆਉਂਦੀ ਆ, ਉਹਦੇ ਵਿੱਚ ਕਿਸ਼ਨੇ ਮੌੜ ਦਾ ਰੋਲ ਕੀਤਾ। ਫਿਰ ਜਿਹੜਾ ਬਹੁਤ ਜ਼ਿਆਦਾ ਫੇਮਸ ਹੋ ਗਿਆ ਸੀ rupinder gill. ਤੇ ਆਪਾਂ ਘਰ ਦੀ ਗੱਲ ਕਰੀਏ ਨਾ ਵੀ ਉਸ rupinder gill ਦਾ ਘਰ ਕਿੱਥੇ ਆ ਦੋਸਤੋ, ਮਾਣੀ ਖੇੜ ਦੇ ਵਿੱਚ ਜਿੱਥੇ ਇੱਕ ਪਾਸੇ Gaggu gill ਦਾ ਘਰ ਬਣਿਆ ਹੋਇਆ, ਉਹਦੇ ਨਾਲ ਹੀ ਜਿਹੜਾ ਦੂਜੇ ਪਾਸੇ ਘਰ ਹੈ ਉਹ ਹੈਗਾ rupinder gill ਦਾ, Gaggu gill ਦੇ ਵੱਡੇ ਭਾਈ ਦਾ। ਪਰ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ। ਰੁਪਿੰਦਰ ਸਿੰਘ ਗਿੱਲ ਦੀ ਬਹੁਤ ਸਮਾਂ ਪਹਿਲਾਂ ਜਿਹੜੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ Gaggu gill ਹੀ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਸਾਂਭਦੇ ਨੇ, ਜੋ ਉਹਨਾਂ ਦੇ ਬੱਚੇ ਨੇ ਅੱਗੇ। ਬਿਲਕੁਲ Gaggu gill ਦੇ ਨਾਲ ਜਿਹੜਾ ਲੱਗਦਾ ਘਰ ਹੈ rupinder gill ਦਾ। ਇਹ ਜਾਣਕਾਰੀ ਤਾਂ ਸਾਂਝੀ ਕੀਤੀ ਹੈ ਨਾ ਜੀ, ਬੜੇ ਲੋਕ ਉਸ ਕਰੈਕਟਰ ਨੂੰ ਮੈਨੂੰ ਲੱਗਦਾ ਭੁੱਲੇ ਤਾਂ ਨਹੀਂ ਹੋਣਗੇ, ਪਰ ਬੜੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹ ਹੈ ਕੌਣ ਸੀਗਾ। ਤਾਂ ਦੋਸਤੋ Gaggu gill ਦਾ ਜਿਹੜਾ ਭਰਾ ਸੀ, Gaggu gill ਨੇ ਬਹੁਤ ਜ਼ਿਆਦਾ ਪ੍ਰਸਿੱਧੀ ਖੱਟੀ ਆਪਾਂ ਗੱਲ ਕਰੀਏ ਹੈ ਨਾ, ਮਾਣੀ ਖੇੜੇ ਤੋਂ ਉੱਠ ਕੇ ਤਕਰੀਬਨ ਇੰਨੀਆਂ ਜ਼ਿਆਦਾ ਪੰਜਾਬੀ ਇੰਡਸਟਰੀ ਨੂੰ ਫਿਲਮਾਂ ਦਿੱਤੀਆਂ ਨੇ। ਜੱਟ ਜਿਉਣੇ ਮੌੜ ਦੀ ਗੱਲ ਕਰੀਏ, ਬਦਲਾ ਜੱਟੀ ਦਾ, ਤੇ ਹੋਰ ਬੜੀਆਂ ਫਿਲਮਾਂ, ਸਿਕੰਦਰ ਦੀ ਗੱਲ ਕਰੀਏ ਨਾ, ਸਿਕੰਦਰਾ, ਤਾਂ ਸਾਰੀਆਂ ਫਿਲਮਾਂ ਤਕਰੀਬਨ ਸੁਪਰ ਡੂਪਰ ਹਿੱਟ ਰਹੀਆਂ ਨੇ। ਤੇ ਹੁਣ ਵੀ ਜਿਹੜਾ Gaggu gill ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਹੈ ਨਾ। ਤੇ Gaggu gill ਦੇ ਅੱਗੇ ਦੋ ਬੇਟੇ ਨੇ। Gaggu gill ਹੋਰ ਚਾਰ ਭਰਾ ਸੀ, ਪਿੰਡ ਦੇ ਵਿੱਚ ਜੱਦੀ ਸਰਦਾਰ ਵੱਜਦੇ ਨੇਗੇ। Gaggu gill ਨੂੰ ਕੁੱਤਿਆਂ ਦਾ ਸ਼ੌਂਕ, ਘੋੜਿਆਂ ਦਾ ਸ਼ੌਂਕ, ਅਸਲੇ ਰੱਖਣ ਦਾ ਸ਼ੌਂਕ, ਜਿਹੜਾ ਬਹੁਤ ਸ਼ੌਂਕ ਨੇ Gaggu gill ਸਾਹਿਬ ਦੇ। ਪਿੰਡ ਦੇ ਵਿੱਚ ਖੁੱਲੀ ਜ਼ਮੀਨ ਹੈ। ਜਦੋਂ Gaggu gill ਦਾ ਜਨਮ ਹੋਇਆ 1960 ਦੇ ਵਿੱਚ, ਉਸ ਵੇਲੇ ਵੀ ਜਿਹੜੀ ਸਰਪੰਚੀ ਸੀ ਉਹ Gaggu gill ਦੇ ਘਰੇ ਸੀਗੇ, ਉਹਨਾਂ ਦੇ ਪਿਤਾ ਸਰਪੰਚ ਸੀ। ਉਸ ਤੋਂ ਬਾਅਦ ਜਿਹੜਾ ਲਗਾਤਾਰ ਸਰਪੰਚੀ ਹੈ Gaggu gill ਸਾਹਿਬ ਦੇ ਘਰੇ ਹੀ ਰਹੀ ਆ। ਤੇ ਪੰਜਾਬ ਦੇ ਵਿੱਚੋਂ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੈ ਜਿਹੜਾ Gaggu gill ਦਾ ਪੁੱਤ ਬਣਿਆ ਸੀਗਾ, ਸਿਰਫ 22 ਸਾਲ ਦੀ ਉਮਰ ਦੇ ਵਿੱਚ। ਤਾਂ ਦੋਸਤੋ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।